ਦੀ ਗੱਲ ਨੂੰ ਸਮਝਦੇ ਨਹੀਂ, ਇਹ ਆਪਦੇ ਕੰਮ ਨੂੰ ਸਮਝਦੇ ਨਹੀਂ ਵੀ ਸਾਡਾ ਅਸਲ ਦਾ ਘਰ ਕੀ ਹੈ। ਤੇ ਮੇਰੇ ਜਿਹੜਾ ਇਹ ਸੈੱਲ ਬਣਾਇਆ ਰਾਹੁਲ ਗਾਂਧੀ ਜੀ ਨੇ, ਰਾਹੁਲ ਗਾਂਧੀ ਜੀ ਨੂੰ ਕਈ ਲੋਕ ਉਸ ਟਾਈਮ ਝੇਡਾ ਵੀ ਕਰਦੇ ਸੀ, ਐਵੇਂ ਪਾਲੇ ਮਾਰਦਾ ਫਿਰਦਾ ਯਾਰ, ਲੋਕਾਂ ਨੂੰ ਖਾ ਕੇ ਨੰਗੇ ਪੈਰੀਂ ਜੋ ਡਰਾਮਾ ਕਰਦਾ ਫਿਰਦਾ। ਤੇ ਮੇਰੇ ਵੀਰੋ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਚਾਰ ਹਜ਼ਾਰ ਕਿਲੋਮੀਟਰ ਦਾ ਫਾਸਲਾ ਹੈ। ਤੇ ਤੁਹਾਡੇ ਵਰਗੇ ਨੌਜਵਾਨਾਂ ਨੂੰ ਕਹਿ ਦਈਏ ਨਾ, ਆ ਯਾਰ ਬਠਿੰਡੇ ਹੀ ਮੀਟਿੰਗ ਹੈ, ਚਰਨਜੀਤ ਸਿੰਘ ਹੈ ਜੀ, ਤੇ ਰਜਾਈ ਚੋਂ ਮੂੰਹ ਨਹੀਂ ਕਰਦੇ ਤੁਸੀਂ। ਤੇ ਧੁੰਦਾਂ ਦੇ ਵਿੱਚ ਅੱਗੇ ਚੀਜ਼ ਨਹੀਂ ਆਉਂਦੀ ਜਿਹਦੀ ਸੀਗੀ, ਉਹਨੇ ਜਿਹੜਾ ਆਪਦਾ ਵਰਕ ਕੀਤਾ ਤੇ ਉਸ ਵਰਕ ਦੇ ਨਾਲ ਵੀਰੋ ਹਰ ਗਰੀਬ, ਹਰ ਔਰਤ, ਹਰ ਵਰਗ ਦਾ ਲੋਕ ਉਹਦੇ ਪ੍ਰਿਯ ਬਣ ਗਏ। ਬਣ ਗਏ ਕਿ ਨਹੀਂ ਬਣ ਗਏ? ਤੇ ਇਸ ਕਰਕੇ ਵੀਰੋ, ਜਿਹੜੇ ਸੜਕ ਤੇ ਤੁਰਨ ਵਾਲੇ ਤੇ ਲੋਕਾਂ ਨੂੰ ਕਹਿਣ ਵਾਲੇ ਖੁੰਢਾਂ ਤੇ ਬੈਠੇ ਲੋਕਾਂ ਨੂੰ ਕਹਿਣ ਵਾਲੇ, ਉਹ ਉੱਥੇ ਕੀ ਕਹਿਣੇ ਦੇਣਾ ਹੈ? ਸਾਡੇ ਸਮਾਜ ਤੋਂ ਖਾਸ ਕਰਕੇ ਹੁੰਦੇ ਆ, ਉਹ ਤਾਸ਼ ਖੇਡਦੇ ਰਹਿੰਦੇ ਪੱਚੀ ਪੱਚੀ ਤੀਹ ਤੀਹ ਜਣੇ, ਪਰ ਇਹ ਨਹੀਂ ਕਹਿੰਦੇ ਯਾਰ ਸਾਡੇ ਸਮਾਜ ਦੀ ਗੱਲ ਹੈ ਤੇ ਰੌਲਾ ਪਾਉਣਗੇ। ਉਹ ਯਾਰ ਕਿਸਾਨਾਂ ਨੂੰ ਤਾਂ ਉਹ ਦੇਤਾ ਯਾਰ, ਉਹ ਕਿਸਾਨਾਂ ਦਾ ਬਿੱਲ ਵੀ ਮਾਫ ਨਾ ਕਰਤੇ ਯਾਰ, ਉਹ ਕਿਸਾਨਾਂ ਨੂੰ ਯਾਰ ਕਰੋੜ ਰੁਪਈਆ ਦੇ ਕੇ ਉਹਨੂੰ ਮੁੰਡੇ ਨੂੰ ਨੌਕਰੀ ਵੀ ਦੇ ਦਿੱਤੀ। ਤੁਸੀਂ ਕਿਤੇ ਧਰਨੇ 'ਚ ਗਏ ਆ? ਤੁਸੀਂ ਇੱਕ ਦੇ ਧਰਨੇ 'ਚ ਮਰ ਕੇ ਦੇਖੋ, ਤੁਹਾਨੂੰ ਵੀ ਲਵਾ ਦਿਆਂਗੇ। ਜੇ ਉਹਨਾਂ ਨੇ ਆਪਦੀਆਂ ਜਾਨਾਂ ਕੁਰਬਾਨਾਂ ਕੀਤੀਆਂ, ਜੋ ਲੜੇ ਤੇ ਉਹਨਾਂ ਨੂੰ ਬਾਈ ਕੁਝ ਤਾਂ ਹੀ ਮਿਲਦਾ। ਤੇ ਤੁਹਾਨੂੰ ਤਾਂ ਦਸ ਦਿਨ ਹੋ ਜੇ ਫਿਰ ਫੋਨ ਕਰਨ ਲੱਗ ਜੇ ਵੀ ਫਲਾਣੇ ਦਿਨ ਨੂੰ ਫਲਾਨੀ ਮੀਟਿੰਗ ਹੈ, ਪ੍ਰਧਾਨ ਜੀ ਦੇਖਾਂਗੇ ਟਾਈਮ ਲੱਗਿਆ ਤਾਂ। ਸਾਨੂੰ ਟਾਈਮ ਹੀ ਨਹੀਂ ਲੱਗਦਾ, ਸਾਨੂੰ ਟਾਈਮ ਹੀ ਨਹੀਂ ਲੱਗਦਾ। ਤੇ ਇਸ ਕਰਕੇ ਵੀਰੋ, ਅਪੰਗ ਹੋਵੇ ਬੰਦਾ ਉਹ ਕੰਮ ਕਰ ਜਾਂਦਾ, ਪਰ ਜਦੋਂ ਬੰਦੇ ਸੋਚਦੇ ਅਪੰਗ ਹੋ ਜਾਣ, ਉਹਨਾਂ ਤੋਂ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ। ਇਸ ਕਰਕੇ ਰਾਹੁਲ ਗਾਂਧੀ ਜੀ ਨੇ ਤੁਹਾਨੂੰ ਡਾਇਰੈਕਟ ਇਹੋ ਜਿਹਾ ਯੋਧਾ ਦਿੱਤਾ ਜਿਹੜਾ ਜਨਮ ਤੋਂ ਲੈ ਕੇ ਕਹਿ ਦਿੰਦੇ ਹਾਂ ਅਸੀਂ, ਪੜ੍ਹਾਈ ਤੋਂ ਲੈ ਕੇ, ਜਿਹਨੇ ਹਰ ਵਰਗ ਦੀ ਲੜਾਈ ਲੜੀ ਤੇ ਜਿਹੜੀ ਵੀ ਲੜਾਈ ਲੜੀ ਉਹ ਜਿੱਤ ਕੇ ਜਿੱਤੀ। ਜਿਹੜੀ ਲੜਾਈ ਲੜੀ ਉਹ ਮਜ਼ਦੂਰਾਂ ਨੂੰ ਜਿੱਤ ਕੇ। ਆ ਲਾਲ ਲੀਕ ਦਾ ਮੁੱਦਾ ਸੀ, ਲਾਲ ਲੀਕ ਦਾ ਮੁੱਦਾ ਜਿਹੜਾ ਬਹੁਤ ਵੱਡਾ ਮੁੱਦਾ ਸੀ। ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਚਾਰ ਸੌ ਚੁਰਾਸੀ ਪਿੰਡ, ਦੋ ਹਜ਼ਾਰ ਸੋਲਾਂ ਦਾ ਸਰਵਾ ਇਹ, ਤੇ ਅੱਸੀ ਪਰਸੈਂਟ ਲੋਕ ਘਰਾਂ ਦੇ ਮਾਲਕ ਨਹੀਂ ਗੇ। ਸਾਡੇ ਕੋਲ ਰਜਿਸਟਰੀਆਂ ਹੈਗੀਆਂ। ਬਹੁਤ ਵੱਡਾ ਮੁੱਦਾ। ਤੇ ਅਸੀਂ ਚੰਡੀਗੜ੍ਹ ਤੋਂ ਆਏ ਜੀ, ਰਸਤੇ ਦੇ ਵਿੱਚ ਮੁੱਲਾ ਕੋਲ ਆਉਂਦਾ, ਉੱਥੇ ਰਸ ਬਾਈਪਾਸ ਤੇ ਇੱਕ ਬਹੁਤ ਵੱਡਾ ਸਕੂਲ ਹੈ ਤੇ ਅਸੀਂ ਉੱਥੇ ਆਰਓ ਲੱਗਾ ਸੀ ਵੱਡਾ, ਤੇ ਉਦੋਂ ਪਾਣੀ ਪੀਣ ਲਾ ਕੇ ਤੁਰੇ ਆਉਂਦੇ ਤੇ ਬੱਚਿਆਂ ਨੂੰ ਸ਼ਾਇਦ ਰੋਟੀ ਦਾ ਟਾਈਮ ਹੋਇਆ ਸੀ।
ਤੇ ਅਸੀਂ ਜਦੋਂ ਪਾਣੀ ਪੀਣ ਲੱਗੇ ਤੇ ਬੱਚੇ ਭੱਜੇ ਜਾਣ ਘਰਾਂ ਤੇ, ਕਈ ਮੁੜੇ ਆਉਣ। ਬਾਈ ਜੀ ਨੇ ਪੁੱਛਿਆ ਵੀ ਤੁਸੀਂ ਆਏ ਕਿੱਥੋਂ ਆ? ਕਹਿੰਦੇ ਅੰਕਲ ਜੀ, ਅਸੀਂ ਘਰੋਂ ਆਏ ਆ। ਕੀ ਲੈਣ ਗਏ ਸੀ? ਲੰਗਰ ਰੋਟੀ ਖਾਣ ਗਏ ਸੀ। ਇੱਕ ਛੋਟਾ ਜਿਹਾ ਬੱਚਾ ਦਸਾਂ ਕੁ ਸਾਲਾਂ ਦਾ ਬੋਲਿਆ, ਕਹਿੰਦਾ ਅੰਕਲ ਜੀ, ਮੈਂ ਤਾਂ ਰੋਟੀ ਖਾ ਕੇ ਹੀ ਨਹੀਂ ਆਇਆ। ਕਹਿੰਦਾ ਤੂੰ ਕਿਉਂ ਨਹੀਂ ਖਾ ਕੇ ਆਇਆ? ਕਹਿੰਦਾ ਮੇਰੀ ਮਾਂ ਖੇਤ ਪੱਠੇ ਲੈਣ ਗਈ ਸੀ। ਬੜੀ ਹੈਰਾਨੀ ਦੀ ਗੱਲ ਹੋਈ ਜਦੋਂ ਦੋ ਚਾਰ ਵਜੇ ਪ੍ਰਧਾਨ ਜੀ ਦੀਆਂ ਅੱਖਾਂ ਭਰ ਗਈਆਂ, ਮੇਰੀਆਂ ਵੀ ਅੱਖਾਂ ਭਰ ਗਈਆਂ ਵੀ ਆਹ ਸਾਡੇ ਵੋਟਾਂ ਵਾਲੇ ਸਮਾਜ ਦਾ ਹਾਲ ਹੈ, ਇਹਨਾਂ ਲੋਕਾਂ ਦਾ ਆਹ ਹਾਲ, ਜਿਨ੍ਹਾਂ ਦੇ ਜਵਾਕਾਂ ਨੂੰ ਨਾ ਸਕੂਲ ਜਾਂਦੇ ਤੇ ਬੱਚਿਆਂ ਨੂੰ ਰੋਟੀ ਨਹੀਂ ਮਿਲਦੀ। ਅਸੀਂ ਚਾਰ ਜਣੇ ਸੀ, ਚਾਰਾਂ ਜਣਿਆਂ ਦੇ ਸਾਡੇ ਅੱਖਾਂ ਚੋਂ ਅੰਝੂ ਨਿਕਲ ਆ ਗਿਆ ਜਦੋਂ ਤੋਤਲੀ ਜਿਹੀ ਆਵਾਜ਼ ਨਾਲ ਬੋਲਿਆ। ਤੇ ਬੜੀ ਪਰੇਸ਼ਾਨੀ ਹੋਈ। ਇਹਦਾ ਹਜ਼ਾਰਾਂ ਬੱਚੇ ਜਿਹੜੇ ਹੈਗੇ ਆ, ਅੱਠ ਨੇ ਭੁੱਖੇ ਪੈਂਦੇ ਆ, ਭੁੱਖੇ ਪੜ੍ਹ ਕੇ ਜਾਂਦੇ ਆ, ਕੀ ਬੱਚੇ ਪੜ੍ਹਨਗੇ ਇਹ? ਤੇ ਮੇਰੇ ਵੀਰੋ, ਤੁਹਾਨੂੰ ਦਰਦ ਨਹੀਂ ਉੱਠਿਆ, ਤੁਹਾਨੂੰ ਨਹੀਂ ਦਰਦ ਉੱਠਿਆ। ਇੱਥੇ ਵਾਂਦਰ ਜਟਾਣੇ ਮੈਂ ਮੀਟਿੰਗ ਕਰੀ ਜਾਵਾਂ ਤੇ ਮੈਂ ਮੰਗਿਆ ਤੇ ਪੰਜ ਸੱਤ ਬੁੜੀਆਂ ਆਪੀ ਜੀ ਲੜੀ ਜਾਣ, ਤੂੰ ਕਮੇਟੀ ਨਹੀਂ ਤਾਰੀ, ਤੇਰਾ ਸਮਾਨ ਚੁਕਾ ਦੂੰਗੀ ਮੈਂ। ਤੇ ਉੱਥੇ ਬੱਚਾ ਇੱਕ ਸਕੂਲ ਦਾ ਛੋਟਾ ਸਕੂਲ ਜਾਂਦਾ ਜਾਂਦਾ ਹੈ, ਕਹਿੰਦੀ ਮਾਂ ਮੈਨੂੰ ਕਾਪੀ ਲੈ ਦੇ, ਮੈਂ ਸਕੂਲ ਜਾਣਾ। ਉਹਦੇ ਚਪੇੜਾ ਮਾਰਿਆ ਕੱਸ ਕੇ। ਕਹਿੰਦੀ ਮੈਨੂੰ, ਕਹਿੰਦੀ ਤੋੜ ਤੋੜ ਕੇ ਖਾਈ ਜਾਂਦੇ ਜਿਵੇਂ ਨਹੀਂ ਮੈਂ ਭਰਨੀ ਹੈ ਕਿਸ਼ਤ ਤੈਨੂੰ ਫਿਰ ਪੈਨਸ਼ਨ ਦੀ ਬਣੀ ਹੈ, ਕਾਪੀ ਦੀ ਬਣੀ ਹੈ। ਬੜਾ ਦਰਦ ਹੋਇਆ। ਤੁਹਾਨੂੰ ਸਰਕਾਰੀ ਬੈਂਕ ਕਰਜ਼ਾ ਨਹੀਂ ਦਿੰਦੀ, ਦਿੰਦੀ ਤਾਂ ਹੱਥ ਖੜੇ ਕਰਕੇ ਦੱਸ ਦਿਓ ਕੋਈ ਦਿੰਦੀ ਹੈ। ਤੇ ਸਾਡੀ ਨੌਜਵਾਨਾਂ ਨੇ ਬਾਬਾ ਸਾਹਿਬ ਨੇ ਸਾਨੂੰ ਕੀ ਕਿਹਾ ਸੀ? ਬਾਬਾ ਸਾਹਿਬ ਨੇ ਸਾਨੂੰ ਦੋ ਗੱਲਾਂ ਦੱਸੀਆਂ ਸੀ ਜਿਹੜੀਆਂ ਉਹਨੇ ਕੀਤੀਆਂ। ਉਹਨੇ ਕੀ ਕਿਹਾ ਸੀ? ਪੜ੍ਹੋ ਲਿਖੋ ਤੇ ਸੰਘਰਸ਼ ਕਰੋ। ਉਹਨੇ ਤੁਹਾਨੂੰ ਕਿਸੇ ਧਰਮ ਨਾਲ ਨਹੀਂ ਜੋੜਿਆ ਸੀ, ਤੁਹਾਨੂੰ ਕਿਸੇ ਨੇ ਐ ਨਹੀਂ ਕਿਹਾ ਫਲਾਨੀ ਮਾਤਾ ਦੇ ਮੱਥਾ ਟੇਕ ਆਓ। ਤੇ ਜਿਹੜੀਆਂ ਸਾਡੀਆਂ ਮਾਵਾਂ ਨੇ, ਉਹਨਾਂ ਨੇ ਤੁਹਾਨੂੰ ਪ੍ਰੀਏ ਭਗਤ ਬਣਾਤਾ। ਉਹਨੇ ਆਪਣੇ ਮਾਂ ਹੋਣ ਦਾ ਮਾਨ ਸਤਿਕਾਰ ਨਹੀਂ ਉਹਨਾਂ ਨੂੰ ਦਿੱਤਾ, ਮਾਂ ਬਾਪ ਦਾ ਮਸਤ ਉਹਨਾਂ ਨੂੰ ਦਿੱਤਾ ਨਹੀਂਗਾ। ਉਹਨਾਂ ਨੇ ਜਦੋਂ ਬੱਚੇ ਨੂੰ ਮਾੜੀ ਜਿਹੀ ਸੋ ਆਈ, ਆਹ ਫਲਾਨਾ ਲਾਲਾਂ ਵਾਲਾ ਬਾਬਾ ਹੈ, ਆਹ ਢਿਮਕਾ ਬਾਬਾ ਹੈ, ਇਹਦੇ ਤੇ ਤੁਸੀਂ ਪੋ ਕਰੋਗੇ ਤੁਹਾਨੂੰ ਭਲਾ ਹੋਊਗਾ, ਤੁਹਾਨੂੰ ਪ੍ਰਮਾਤਮਾ ਬਰਕਤ ਕਰ ਦੇਊਗਾ। ਇਹ ਉਧਰੇ ਹੀ ਤੋਰੀ ਫਿਰੀਆਂ। ਤੇ ਹੁਣ ਜਦੋਂ ਬੱਚੇ ਉਸ ਕੰਮ ਨੂੰ ਤੁਰ ਕੇ ਉਸ ਪਾਸੇ ਨੂੰ, ਹੁਣ ਮਾਵਾਂ ਚੀਕਾਂ ਮਾਰਦੀਆਂ, ਇਹਦਾ ਸਾਨੂੰ ਕੁੱਟ ਕੇ ਕਣਕ ਵੇਚ ਕੇ, ਘਰ ਦੇ ਭਾਂਡੇ ਵੇਚ ਕੇ, ਸਾਈਕਲ ਲੈ ਕੇ ਤਾਂ ਮਾਤਾ ਦੇ ਤੁਰ ਜਾਂਦੇ ਆ। ਇਹ ਤਾਂ ਐ ਕਰਦੇ ਆ ਜੀ, ਇਹ ਤਾਂ ਬਾਬਿਆਂ ਦੇ ਤੁਰੇ ਫਿਰਦੇ ਆ, ਇਹ ਤਾਂ ਕਾਂਵੜੇ ਚੱਕੀ ਫਿਰਦੇ ਆ। ਇਹ ਕਿਹਨੇ ਇਸ ਲਾਈਨ ਤੇ ਬੱਚਿਆਂ ਨੂੰ ਲਾਇਆ ਕਿਹਨੇ ਹੈ? ਇਹ ਮੱਤ ਅਸੀਂ ਤਾਂ ਦੇਣੀ ਸੀ। ਅਸੀਂ ਆਪਦੇ ਬੱਚਿਆਂ ਨੂੰ ਸਿੱਖਿਆ ਨਹੀਂ ਦੇ ਸਕੇਗੇ, ਬੱਚਿਆਂ ਨੂੰ ਪੜ੍ਹਨ ਵਾਲੇ ਪਾਸੇ ਤੋਰ ਨਹੀਂ ਸਕੇ, ਬਾਬਾ ਸਾਹਿਬ ਦਾ ਸੰਵਿਧਾਨ ਨਹੀਂ ਸਮਝਾ ਸਕੇ। ਰਾਹੁਲ ਗਾਂਧੀ ਜੀ ਐ ਹੱਥ ਦੇ ਵਿੱਚ ਆ ਕੇ ਸੰਵਿਧਾਨ ਦੀ ਕਾਪੀ ਤੁਰਿਆ ਫਿਰਦਾ। ਨੌਜਵਾਨੋ, ਲੋਕੋ, ਬੱਚੇ ਸੁਣ ਲਓ, ਤੁਸੀਂ ਸਾਡਾ ਆਉਣ ਵਾਲਾ ਭਵਿੱਖ ਹੈ। ਤੁਹਾਨੂੰ ਕਹਿੰਦਾ ਮੈਂ, ਤੁਸੀਂ ਸੰਭਾਲਣੀ ਹੈ ਸਾਡੀ ਇਹ ਕਾਰਗੁਜ਼ਾਰੀ।
ਕਿਸੇ ਮਾਤਾ ਨੇ, ਕਿਸੇ ਬਾਬੇ ਨੇ ਤੁਹਾਡਾ ਭਵਿੱਖ ਨਹੀਂ ਬਣਾਉਣਾ। ਠੀਕ ਹੈ, ਤੁਹਾਡੀ ਸ਼ਰਧਾ ਹੈ, ਮੰਦਰ ਨਹੀਂ ਕੋਈ ਮਾੜਾ, ਕੋਈ ਗੁਰਦੁਆਰਾ ਨਹੀਂ ਮਾੜਾ, ਉੱਥੇ ਪ੍ਰਮਾਤਮਾ ਦਾ ਨਾਮ ਲਿਆ ਜਾਂਦਾ ਹੈ, ਮਨ ਨੂੰ ਸ਼ਾਂਤੀ ਆਉਂਦੀ ਹੈ, ਪਰ ਉਹ ਇਹ ਨਹੀਂ ਵੀ ਤੁਹਾਨੂੰ ਉਹ ਨੌਕਰੀਆਂ ਤੇ ਲਾ ਦੂਗਾ। ਜੇ ਗੁਰਦੁਆਰੇ ਦੇ ਵਿੱਚ ਗ੍ਰੰਥੀ ਵੀ ਜਾਊਗਾ, ਪੜ੍ਹ ਕੇ ਜਾਊਗਾ ਉਸੇ ਸਕੂਲ ਚੋਂ, ਉਹਨੂੰ ਫੇਰ ਹੀ ਸਿੱਖਿਆ ਆਊਗਾ ਵੀ ਅੱਖਰ ਕੀ ਲਿਖਿਆ, ਬਾਣੀ ਦਾ ਮਤਲਬ ਕੀ ਹੈ। ਜੇ ਮੰਦਰ ਦੇ ਵਿੱਚੋਂ ਜਾਓਗੇ, ਤੁਹਾਨੂੰ ਬਾਈਬਲ ਜਾਂ ਉਹ ਮੰਦਰ ਪੜ੍ਹਨਾ ਪਊਗਾ, ਉਹ ਵੀ ਪੜ੍ਹਿਆ ਲਿਖਿਆ ਪੜੂਗਾ। ਇਸ ਕਰਕੇ ਮੇਰੇ ਵੀਰੋ, ਤੁਹਾਡੇ ਅੱਗੇ ਹੱਥ ਬੰਨ੍ਹਦਾ ਨੌਜਵਾਨ ਬੱਚਿਆਂ ਅੱਗੇ, ਆ ਸਾਡੇ ਨੌਜਵਾਨ ਬੱਚਿਆਂ ਨੂੰ ਪਤਾ ਨਹੀਂ ਇਹਨਾਂ ਨੂੰ ਕਿਹੜਾ ਇਹੋ ਜਿਹਾ ਕੀ ਭੂਤ ਸਵਾਰ ਹੋਇਆ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਕਮਲੇ ਹੋਏ ਫਿਰਦੇ ਰਹਿੰਦੇ ਆ। ਉਹ ਤੁਸੀਂ ਕਿਸੇ ਚੰਗੇ ਮਹਾਜਨ ਦਾ ਮੁੰਡਾ ਵਿਖਾ ਦਿਓ ਮੈਨੂੰ, ਕਿਸੇ ਸਰਮਾਇਆਦਾਰ ਦਾ ਮੁੰਡਾ ਵਿਖਾ ਦਿਓ ਭੰਗ ਪੀ ਕੇ ਭੱਜਿਆ ਫਿਰਦਾ। ਆਹ ਸਾਈਕਲਾਂ ਤੇ ਚੜ੍ਹੇ ਸੀ, ਮਾਤਾ ਦੇ ਚੱਲੇ ਆ ਜੀ, ਰਸਤੇ ਦੇ ਵਿੱਚ ਤਾਈਆਂ ਐ ਕਰਕੇ ਮਾਰ ਮਾਰ ਹੱਥ, ਮਾਰ ਮਾਰ ਹੱਥ, ਤੇ ਮੈਂ ਭੋਗ ਭੋਗ ਵੀ ਜਾਨੀ ਇਹ ਮਾਂ ਸੀ ਭੰਗ ਪੀਂਦੇ ਆ ਸ਼ਿਵਜੀ ਭਗਵਾਨ ਦੀ। ਸ਼ਿਵਜੀ ਭਗਵਾਨ ਨੇ ਇਹ ਭੰਗ ਪੀਤੀ ਸੀ? ਸ਼ਿਵਜੀ ਭਗਵਾਨ ਨੇ ਭੰਗ ਨਹੀਂ ਪੀਤੀ ਸੀ, ਉਹਨਾਂ ਨੇ ਅੰਮ੍ਰਿਤ ਪੀਤਾ ਸੀ। ਤੇ ਮੇਰੇ ਭਾਈਓ, ਮੈਂ ਤੁਹਾਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਕੇ ਚੱਲਦਾ, ਜੇ ਸਾਡੀ ਅੱਸੀ ਪਰਸੈਂਟ ਨੌਜਵਾਨੀ ਨੂੰ ਤੇ ਸਾਡੇ ਬਜ਼ੁਰਗਾਂ ਨੂੰ ਉਸ ਪਾਸੇ ਸਾਡੇ ਬੱਚਿਆਂ ਨੂੰ ਨਾ ਤੋਰੋ। ਸਾਨੂੰ ਸਾਡੇ ਦਸਵੇਂ ਪਾਤਸ਼ਾਹ ਨੇ ਕੀ ਕਹਿ ਕੇ ਕਿਵੇਂ ਨਵਾਜਿਆ ਸੀ, ਕਿਵੇਂ ਤੁਹਾਨੂੰ ਮਾਨ ਸਤਿਕਾਰ ਦਿੱਤਾ ਸੀ? ਉਹਨੇ ਕਿਹਾ ਸੀ, ਇਨੀ ਹੀ ਗਰੀਬ ਸਿੱਖੋ ਕੋ ਮੈਂ ਦਿਓ ਪਾਤਸ਼ਾਹੀ। ਉਹਨਾਂ ਨੇ ਕਿਸੇ ਉਹਨਾਂ ਨਾਲ ਜਿਹੜੇ ਬਾਈ ਢਾਹ ਦੇ ਰਾਜੇ ਉਹਨਾਂ ਦੇ ਮਗਰ ਤੁਰੇ ਫਿਰਦੇ, ਉਹਨਾਂ ਦੇ ਧਨਾਢ ਜਿਨ੍ਹਾਂ ਨੂੰ ਮਗਰ ਉਹਨਾਂ ਨੂੰ ਵੀ ਕਿਹਾ ਸੀ ਉਹਨਾਂ ਨੇ, ਉਹਨੇ ਢੋਡਿਆਂ ਨੂੰ ਉਂਗਲ ਕੀਤੀ ਸੀ। ਉਹਨੇ ਕਿਹਾ ਸੀ, ਇਨੀ ਹੀ ਗਰੀਬ ਸਿੱਖੋ ਕੋ ਮੈਂ ਦਿਓ ਪਾਤਸ਼ਾਹੀ, ਇਨੀ ਕੋ ਹੀ ਸਰਦਾਰ ਬਣਾਊ, ਤਹੀ ਗੋਬਿੰਦ ਸਿੰਘ ਨਾਮ ਕਹਾਊ, ਚਿੜੀਏ ਸੇ ਬਾਜ ਚੜਾਊ। ਉਹ ਕਹਿੰਦਾ ਜਿਹੜੇ ਤੁਸੀਂ ਹੰਕਾਰੀ ਰਾਜੇ ਆ ਨਾ, ਬਾਈ ਢਾਹ ਦੇ ਬਣੇ ਆ, ਜਿਹੜੇ ਬਾਈ ਢਾਹ ਦੇ ਤੁਸੀਂ ਰਾਜੇ ਆ, ਅੱਜ ਸਾਡੇ ਗੁਰੂਆਂ ਦੇ ਮਗਰ ਪਏ ਆ, ਸਾਡੇ ਮਗਰ ਪਏ ਆ। ਤੇ ਦਸਵੇਂ ਪਾਤਸ਼ਾਹ ਨੇ ਕਿਹਾ ਸੀ, ਇਹਨਾਂ ਤੋਂ ਤੁਹਾਨੂੰ ਤੁੜਵਾ ਦੂੰ। ਉਹਨਾਂ ਨੇ ਤੁੜਵਾਇਆ, ਪਰ ਤੁਸੀਂ ਕਦਰ ਨਹੀਂ ਕੀਤੀ ਦਸਵੇਂ ਪਾਤਸ਼ਾਹ ਦੀ। ਤੁਸੀਂ ਰੁਖ ਕਿੱਧਰ ਨੂੰ ਮੋੜ ਲਿਆ? ਤੁਸੀਂ ਗੁਰਦੁਆਰੇ ਮੱਥਾ ਟੇਕਣ ਨਹੀਂ ਜਾਂਦੇ। ਜੇ ਨਹੀਂ ਨਾਮਧਾਰੀ ਬਣਨਾ, ਸਹਿਜਧਾਰੀ ਦਾ ਬਣਦੇ ਹੋ, ਨਾਮ ਤਾਂ ਮੈਂ ਵੀ ਨਹੀਂ ਛਕਿਆ, ਪਰ ਲੱਗਦਾ ਤਾਂ ਹੈਗਾ ਨਾ ਵੀ ਸਿੱਖਾਂ ਦਾ ਮੁੰਡਾ ਯਾਰ। ਆ ਕਹੀ ਬੈਠੇ ਆ, ਕੋਈ ਜ਼ਰੂਰੀ ਨਹੀਂ, ਸ਼ਰਧਾ ਤਾਂ ਅੰਦਰ ਹੋਣੀ ਚਾਹੀਦੀ ਹੈ। ਖਾਲਸਾ ਖਾਲਸ ਕਹਾਵੇ ਕੋਈ, ਜਿਸ ਕੇ ਹਿਰਦੇ 'ਚ ਭਰਮ ਨਾ ਕੋਈ। ਜੇ ਸਾਡੇ ਹਿਰਦੇ ਮਾਇਆ ਨਾਲ ਭਰੇ ਹੋਣਗੇ ਤਾਂ ਇਹ ਮੱਥਾ ਟੇਕਣ ਨੂੰ ਮੈਨੂੰ ਪਤਾ ਹੈ ਇਸ ਕਰਕੇ ਸਾਨੂੰ ਮਾਣ ਸਤਿਕਾਰ ਜਿੰਨਾ ਚਿਰ ਅਸੀਂ ਆਪਦੇ ਰਹਿਬਰਾਂ ਦਾ, ਵੱਡਿਆਂ ਦਾ ਨਹੀਂ ਕਰਦੇ। ਬਹੁਤ ਸਤਿਕਾਰਯੋਗ ਸਾਡੇ ਐਸਸੀਬੀਸੀ ਦੇ ਪ੍ਰਧਾਨ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬਹੁਤ ਆਏ ਆ, ਇਹਨਾਂ ਦਾ ਸਤਿਕਾਰ। ਤੁਹਾਡਾ ਨਾਮ ਭੁੱਲ ਗਿਆ ਪ੍ਰਧਾਨ ਜੀ ਮੈਂ, ਸੁਖਦੇਵ ਸਿੰਘ।